Punjabi Crowd channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਹਰ ਸਾਲ ਇਕੱਤੀ ਜੁਲਾਈ ਨੂੰ Shaheed Udham Singh ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਪੰਜਾਬੀ ਲੋਕ ਗਾਇਕ Pamma Dumewal, ਜਿਹੜੇ ਕਿ ਆਪਣੇ ਲੋਕ ਗੀਤਾਂ ਕਰਕੇ ਪੰਜਾਬੀ ਇੰਡਸਟਰੀ ਵਿੱਚ ਬਹੁਤ ਜ਼ਿਆਦਾ ਫੇਮਸ ਨੇ, Pamma Dumewal ਨੇ Shaheed Udham Singh, ਜਿਨ੍ਹਾਂ ਨੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਿੱਚ ਜਲਿਆਂਵਾਲੇ ਬਾਗ ਵਿੱਚ ਹੋਏ ਬੇਦੋਸ਼ੇ ਭਾਰਤੀਆਂ ਦੇ ਕਤਲ ਦਾ ਬਦਲਾ ਲੈਣ ਲਈ ਲੰਡਨ ਜਾ ਕੇ ਮਾਈਕਲ ਅਡਵਾਇਰ ਨੂੰ ਸ਼ਰੇਆਮ ਭਰੀ ਸਭਾ ਵਿੱਚ ਗੋਲੀਆਂ ਨਾਲ ਭੁੰਨ ਕੇ ਰੱਖ ਦਿੱਤਾ ਸੀ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ Pamma Dumewal ਨੇ ਅਜਿਹਾ ਗੀਤ ਸਾਂਝਾ ਕੀਤਾ ਜਿਸ ਨੂੰ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਤੁਹਾਨੂੰ ਉਹ ਵੀਡੀਓ ਕਲਿੱਪ ਵੀ ਦਿਖਾਉਣੇ ਆ, ਪਰ ਉਸ ਤੋਂ ਪਹਿਲਾਂ ਤੁਸੀਂ ਇਸ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਜਲਿਆਂ ਵਾਲੇ ਬਾਗ ਦੀ ਗੱਲ ਦਿਲ ਤੇ ਲਾ ਕੇ ਤੁਰ ਪਿਆ ਪੁੱਤ ਪੰਜਾਬ ਦਾ ਇੱਥੋਂ ਸੀਸ ਝੁਕਾ ਕੇ। ਜਾ ਫਿਰੰਗੀ ਸੋਧਣਾ ਜੋ ਸੱਟ ਗਹਿਰੀ ਲਾ ਗਿਆ, ਲੰਡਨ ਜਾ ਕੇ ਮੋੜਨੀ ਜੋ ਭਾਜੀ ਪਾ ਗਿਆ, ਲੰਡਨ ਜਾ ਕੇ ਮੋੜਨੀ ਜੋ ਭਾਜੀ ਪਾ ਗਿਆ। ਧੰਨ ਗੁਰੂ ਦਸ਼ਮੇਸ਼ ਦੇ ਅਸੀਂ ਪੁੱਤ ਕਹਾਈਏ, ਸਵਾ ਲੱਖ ਨਾਲ ਕੱਲੜੇ ਰਣ ਜੂਝ ਵਿਖਾਈਏ। ਬਾਪੂ ਮਰਦੇ ਅਗੰਮੜਾ, ਬਾਪੂ ਮਰਦੇ ਅਗੰਮੜਾ ਓਏ ਸਾਨੂੰ ਅਣਖ ਸਿਖਾ ਗਿਆ। ਜਾ ਕੇ ਲੰਡਨ ਮੋੜਨੀ ਜੋ ਭਾਜੀ ਪਾ ਗਿਆ। ਥੜ ਥੜ ਕਰਕੇ ਮਾਰੀਆਂ ਉਹਦੀ ਹਿੱਕ ਵਿੱਚ ਜਾ ਕੇ, ਕਈ ਫਿਰੰਗੀ ਦੇਖ ਕੇ ਡਿੱਗੇ ਗਸ਼ ਖਾ ਕੇ। ਤਾਈਓ ਤਾਂ ਗੁਰਜੰਟ ਵੀ ਲਿਖ ਗੀਤ ਬਣਾ ਗਿਆ, ਪੰਮਾ ਗਾ ਗਿਆ। ਓਏ ਲੰਡਨ ਜਾ ਕੇ ਮੋੜਤੀ ਜੋ ਸੀ ਭਾਜੀ ਪਾ ਗਿਆ, ਦੂਰੀ ਕਰਕੇ ਮੋੜਤੀ ਜੋ ਸੀ ਭਾਜੀ ਪਾ ਗਿਆ। Shaheed Udham Singh ਜੀ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ।